ਪੱਪੀ ਪੱਪੀ ਦੋ ਸਵਾਲਾਂ ਦਾ ਜਵਾਬ ਹੈ। ਅ, ਉਮੀਦਵਾਰ ਬਣੇ ਹੋ ਆਮ ਆਮ ਆਦਮੀ ਪਾਰਟੀ ਤੋਂ, ਕੀ ਕਹਿਣਾ ਚਾਹੋਗੇ? ਲੁਧਿਆਣਾ ਤੁਸੀਂ ਕੀ ਕਰੋਗੇ ਪਹਿਲੇ?
ਸਭ ਨਾਲੋਂ ਪਹਿਲਾਂ ਮੈਂ ਮਾਲਕ ਦਾ ਸ਼ੁਕਰਾਨਾ ਕਰਨ ਲਈ ਬਾਲਾਜੀ ਮਹਾਰਾਜ ਔਰ ਗੁਰਦੁਆਰਾ ਸਾਹਿਬ ਆਇਆ ਵਾਂ।
ਹਾਂਜੀ ਹਾਂਜੀ
ਇਸ ਮਾਲਕ ਤੋਂ ਆਸ਼ੀਰਵਾਦ ਲੈ ਕੇ ਅੱਜ ਲੋਕ ਸੇਵਾ ਦੇ ਵਿੱਚ ਸੇਵਾਦਾਰ ਬਣਿਆ।
ਹਾਂਜੀ ਹਾਂਜੀ
ਆਮ ਆਦਮੀ ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਸੰਦੀਪ ਪਾਠਕ ਨੇ ਜਿਹੜਾ ਮੇਰੇ ਤੇ ਭਰੋਸਾ ਰੱਖਿਆ, ਮੈਂ ਜਿੰਦ ਜਾਨ ਨਾਲ ਲੁਧਿਆਣੇ ਦੇ ਲੋਕਾਂ ਦੀ ਸੇਵਾ ਕਰਾਂਗੇ ਔਰ ਸੇਵਾ ਕਰਕੇ ਲੁਧਿਆਣੇ ਨੂੰ ਨੰਬਰ ਇੱਕ ਸ਼ਹਿਰ ਬਣਾਉਣਾ।
ਜੀ। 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 ਲੁਧਿਆਣਾ ਪੰਦਰਾਂ ਸਾਲ ਤੋਂ ਇੰਨਾ ਪਿੱਛੇ ਹੈ, ਪੰਜਾਬ ਇੰਨਾ ਸਾਲ ਤੋਂ ਪੰਦਰਾਂ ਸਾਲ ਪਿੱਛੇ ਹੈ।
ਦੇਖੋ, ਸਿਆਸੀ ਬੰਦੇ ਲੀਡਰ ਲੀਡਰ ਹੀ ਨਹੀਂ ਆਏ, ਲੀਡਰ ਹੀ ਨਹੀਂ ਆਏ ਜਿਹੜੇ ਲੋਕਾਂ ਦੀ ਸੇਵਾ ਕਰ ਸਕਦੇ ਹੋਣ।
ਜੀ ਜੀ, ਜੀ।
ਅੱਜ ਲੋਕਾਂ ਨੂੰ ਪਤਾ ਲੱਗਾ ਵੀ ਆਮ ਆਦਮੀ ਪਾਰਟੀ ਜਿਹੜੀ ਆ, ਉਹ ਲੋਕ ਸੇਵਾ ਕਰ ਸਕਦੀ ਆ।
ਜੀ। ਜੀ।
ਅੱਜ ਮੈਨੂੰ ਇੱਥੇ ਲੋਕਾਂ ਦਾ ਸੇਵਾਦਾਰ ਬਣਾ ਕੇ ਭੇਜਿਆ ਵਾ।
ਜੀ।
ਮੈਂ ਲੋਕ ਸੇਵਾ ਦੇ ਵਿੱਚ ਲੋਕਾਂ ਲਈ ਹਾਜ਼ਰ ਹਾਂ।
ਸੀਗੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ, ਜਿਨ੍ਹਾਂ ਨੇ ਕਿਹਾ ਕਿ ਮੈਂ ਲੁਧਿਆਣਾ ਵਾਸੀਆਂ ਦੇ ਉਮੀਦ ਤੇ ਖਰਾ ਉਤਰਾਂਗਾ। ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਦ- ਲੁਧਿਆਣਾ ਵਾਸੀਆਂ ਲਈ ਕੀ ਕਰਦੇ ਨੇ।